ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ ਸਾਹਿਬ, ਬਹੁਤ ਹੀ ਘੱਟ ਲੋਕ ਇਸ ਗੁਰੂ ਘਰ ਦੇ ਇਤਿਹਾਸ ਤੋਂ ਜਾਣੂ ਹੋਣਗੇ। ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ ਸਾਹਿਬ ਦੇ, ਜੋ ਕਿ ਸ਼੍ਰੀ guru nanak dev ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਇਸ ਦਾ ਇਤਿਹਾਸ ਕੀ ਹੈ, ਉਸ ਤੇ ਝਾਤ ਮਾਰਦੇ ਹਾਂ। ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ ਸਾਹਿਬ, ਇਸ ਗੁਰੂ ਘਰ ਦਾ ਇਤਿਹਾਸ ਸ਼੍ਰੀ guru nanak dev ji ਯਾਨੀ ਸਿੱਖਾਂ ਦੀ ਪਹਿਲੀ ਪਾਤਸ਼ਾਹੀ ਦੇ ਨਾਲ ਜੁੜਿਆ ਹੋਇਆ ਹੈ। ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ ਸਾਹਿਬ ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਸੁਲਤਾਨਪੁਰ ਲੋਧੀ ਵਿੱਚ ਸਥਿਤ ਹੈ। ਇਹ ਸਥਾਨ ਸ਼੍ਰੀ guru nanak dev ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ, ਇੱਥੇ guru nanak dev ji ਦੀ ਭੈਣ ਬੇਬੇ ਨਾਨਕੀ ਰਿਹਾ ਕਰਦੀ ਸੀ ਅਤੇ ਸਭ ਤੋਂ ਪਹਿਲਾਂ ਸ਼੍ਰੀ guru nanak dev ji ਇਸ ਜਗ੍ਹਾ ਤੇ ਆਪਣੀ ਭੈਣ ਕੋਲ ਆਏ ਸਨ। ਇੱਥੇ ਹੀ ਸ਼੍ਰੀ guru nanak dev ji ਦੀ ਸ਼ਾਦੀ ਮਾਤਾ ਸੁਲੱਖਣੀ ਜੀ ਦੇ ਨਾਲ ਹੋਈ ਸੀ ਅਤੇ ਇੱਥੋਂ ਸ਼੍ਰੀ guru nanak dev ji ਦੀ ਬਰਾਤ ਚੱਲ ਕੇ ਬਟਾਲਾ ਗਈ ਸੀ। ਜੇਕਰ ਗੱਲ ਕਰੀਏ ਤਾਂ ਇਸੇ ਅਸਥਾਨ ਤੇ ਮਾਤਾ ਸੁਲੱਖਣੀ ਜੀ ਨੇ ਦੋ ਪੁੱਤਰਾਂ ਨੂੰ ਜਨਮ ਦਿੱਤਾ, ਜੋ ਕਿ ਬਾਬਾ ਸ਼੍ਰੀ ਚੰਦ ਅਤੇ ਬਾਬਾ ਲਖਮੀ ਚੰਦ ਜੀ ਹੋਏ ਸਨ। ਇਹ ਉਹੀ ਜਗ੍ਹਾ ਹੈ ਜਿਸ ਸਮੇਂ ਸ਼੍ਰੀ guru nanak dev ji ਬਗਦਾਦ ਵਿੱਚ ਗਏ ਹੋਏ ਸਨ ਤਾਂ ਸ਼੍ਰੀ guru nanak dev ji ਨੂੰ ਭੁੱਖ ਲੱਗਦੀ ਹੈ ਅਤੇ ਬੇਬੇ ਨਾਨਕੀ ਜੀ ਇੱਥੇ ਹੀ ਗੁਰੂ ਕਾ ਬਾਗ ਰਿਹਾ ਕਰਦੇ ਸਨ, ਤਾਂ ਉਹ ਗੁਰਦੁਆਰਾ ਤੋਂ ਚੱਲ ਕੇ guru nanak dev ji ਨੂੰ ਬਗਦਾਦ ਜਾ ਕੇ ਫੁਲਕਾ ਛਕਾਇਆ ਕਰਦੇ ਸਨ ਅਤੇ ਇਸੇ ਕਰਕੇ ਗੁਰਦੁਆਰੇ ਦਾ ਨਾਮ ਗੁਰੂ ਕਾ ਬਾਗ ਕਿਹਾ ਜਾਂਦਾ ਹੈ ਤੇ ਅੱਜ ਕੱਲ੍ਹ ਇਹ ਗੁਰਦੁਆਰਾ ਉਸਾਰੀ ਦੇ ਅਧੀਨ ਹੈ। ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਬਾਬਾ ਸੁਭੇਗ ਸਿੰਘ ਵੱਲੋਂ ਕੀਤੀ ਜਾ ਰਹੀ ਹੈ।
ਆਪਾਂ ਅੱਜ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਖੜ੍ਹੇ ਹਾਂ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ। ਇਹ guru nanak dev ji ਮਹਾਰਾਜ ਦਾ ਘਰ ਸੀ, ਜਿੱਥੇ guru nanak dev ji ਮਹਾਰਾਜ ਦੇ ਪੁੱਤਰ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ। ਪੂਰੀ ਦੁਨੀਆ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸੁਲਤਾਨਪੁਰ ਲੋਧੀ ਆਉਂਦੀਆਂ ਹਨ। ਹੁਣ 555ਵਾਂ ਪ੍ਰਕਾਸ਼ ਪੁਰਬ ਆਰੰਭ ਹੋ ਚੁੱਕਾ ਹੈ। ਨਗਰ ਕੀਰਤਨ ਪਰਸੋਂ ਹੋਣਾ ਹੈ। 15 ਤਰੀਕ ਨੂੰ 555ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਮੈਂ ਸੁਲਤਾਨਪੁਰ ਦੀ ਧਰਤੀ ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜੀ ਆਇਆਂ ਕਹਿੰਦਾ। ਇਹ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਪਵਿੱਤਰ ਦਿਹਾੜੇ ਤੇ ਆਓ। ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਜੋ ਕਿ guru nanak dev ji ਮਹਾਰਾਜ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ। guru nanak dev ji ਮਹਾਰਾਜ ਮੁਸਲਮਾਨਾਂ ਦੇ ਵੀ ਪੀਰ ਸੀ, ਹਿੰਦੂਆਂ ਦੇ ਵੀ ਗੁਰੂ ਸੀ। ਪੂਰੀ ਦੁਨੀਆ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਹਾੜਾ ਵੱਖਰੇ ਵੱਖਰੇ ਤਰੀਕਿਆਂ ਨਾਲ ਆਪਣੇ ਧਰਮ ਵਿੱਚ ਕੋਈ ਆਪਣੇ ਪੀਰ ਦੇ ਰੂਪ 'ਚ ਮਨਾਉਂਦਾ। ਇਹ ਸੁਲਤਾਨਪੁਰ ਲੋਧੀ ਜੋ ਧਰਤੀ ਹੈ, ਇਸ ਧਰਤੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ 14 ਸਾਲ 9 ਮਹੀਨੇ 13 ਦਿਨ ਰਹੇ। ਗੁਰਦੁਆਰਾ ਬੇਰ ਸਾਹਿਬ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ, ਉੱਥੇ ਉਹਨਾਂ ਦੇ ਹੱਥ ਦੀ ਬੇਰੀ ਲੱਗੀ ਹੋਈ ਹੈ, ਜਿੱਥੇ ਕਿ ਮੇਲੇ ਰੂਪ 'ਚ ਹੁਣ ਤੁਸੀਂ ਸੰਗਤ ਨੇ ਜਾਣਾ, ਦੇਖਣਾ। ਤੇ ਉਸ ਪਵਿੱਤਰ ਸਥਾਨ ਤੇ 550 ਪੁਰਾਣੀ ਬੇਰੀ ਅੱਜ ਵੀ ਉੱਦਾਂ ਹੀ ਮੌਜੂਦ ਹੈ। ਦੁਨੀਆ ਤੋਂ ਜਿੱਥੋਂ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆਉਂਦੀਆਂ ਨੇ, ਆਪਣੇ ਮਨੋਕਾਮਨਾਵਾਂ ਜੋ ਮਨ ਦੀਆਂ ਇੱਛਾ ਹੁੰਦੀਆਂ ਨੇ, ਅਰਦਾਸ ਬੇਨਤੀ ਉਸ ਮਹਾਰਾਜ ਦੇ ਚਰਨਾਂ 'ਚ ਕਰਦੀਆਂ ਨੇ। ਉਹ ਅੱਜ ਦਿਨ ਤੱਕ ਕਦੀ ਇਹ ਸੁਣਿਆ ਨਹੀਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਦਰ ਤੇ ਕਿਸੇ ਨੇ ਅਰਦਾਸ ਕੀਤੀ ਹੋਵੇ ਤੇ ਪੂਰੀ ਨਾ ਹੋਈ ਹੋਵੇ।
ਗੁਰੂ ਕਾ ਬਾਗ ਗੁਰਦੁਆਰਾ ਵਿੱਚ ਕਿਹੋ ਜਿਹੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਪ੍ਰਕਾਸ਼ ਪੁਰਬ?
gurudwara ਗੁਰੂ ਕਾ ਬਾਗ ਸਾਹਿਬ ਜਿੱਥੇ ਆਪਾਂ ਖੜ੍ਹੇ ਆ ਜੀ, ਇੱਥੇ ਸ਼ਹਿਰ ਤੇ ਇਲਾਕਾ ਸਾਂਝੇ ਤੌਰ ਤੇ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਤਕਰੀਬਨ ਪ੍ਰਭਾਤ ਫੇਰੀਆਂ ਆਰੰਭ ਨੇ, ਉਹ ਕੱਲ੍ਹ ਸਮਾਪਤ ਹੋਣਗੀਆਂ। ਹੁਣ 10 ਤਰੀਕ ਤੋਂ ਲੰਗਰ ਸ਼ੁਰੂ ਹੋ ਚੁੱਕੇ ਨੇ, ਤੁਸੀਂ ਹੁਣ ਮੇਰੇ ਨਾਲ ਚੱਲਣਾ। ਅੱਜ ਹੁਣ ਮੱਕੀ ਦੀ ਰੋਟੀ ਸਾਗ ਦਾ ਲੰਗਰ ਚੱਲ ਰਿਹਾ, ਦਾਲ ਪ੍ਰਸ਼ਾਦਾ ਚਾਵਲ ਇੱਦਾਂ ਦੇ। ਇਹ ਸੰਗਤਾਂ ਦੇ ਸਹਿਯੋਗ ਨਾਲ ਹੈ, ਕਿਸੇ ਇੱਕ ਵੱਲੋਂ ਨਹੀਂ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਉਸ ਘਰ ਹੈ, ਇੱਥੋਂ ਦੀਆਂ ਬਖਸ਼ਿਸ਼ਾਂ ਜਿਹੜੀਆਂ ਪੂਰੇ ਵਰਲਡ ਵਿੱਚ ਨੇ, ਇਹ ਉਸ ਘਰ ਦੇ ਵਿੱਚ ਸੰਗਤ ਇੰਨੀ ਆਉਂਦੀ ਹੈ ਕਿ ਆਪਾਂ ਸੋਚ ਨਹੀਂ ਸਕਦੇ। ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ। 550 ਸਾਲਾਂ ਤੇ ਇਹ ਸੁਲਤਾਨਪੁਰ ਲੋਧੀ ਦਾ ਪਬਲਿਕ ਨੂੰ ਬਹੁਤ ਜ਼ਿਆਦਾ ਪਤਾ ਲੱਗਾ। ਪਹਿਲਾਂ ਸੀ ਕਿ ਜਿਹੜੇ ਸੁਲਤਾਨਪੁਰ ਲੋਧੀ ਨਾਲ ਅਟੈਚ ਸੀ ਜਾਂ ਜਿਨ੍ਹਾਂ ਨੂੰ ਸੀ, ਉਹੀ ਸੰਗਤ ਨੂੰ ਪਤਾ ਸੀ, ਲੇਕਿਨ ਹੁਣ ਤੇ ਲੱਖਾਂ ਦੀ ਤਾਦਾਦ ਵਿੱਚ ਹਰ ਐਤਵਾਰ ਨੂੰ ਸੁਲਤਾਨਪੁਰ ਲੋਧੀ ਸੰਗਤਾਂ ਆਉਂਦੀਆਂ ਨੇ, ਗੁਰਦੁਆਰਾ ਬੇਰ ਸਾਹਿਬ ਜਾਂਦੀਆਂ ਨੇ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਜਾਂਦੀਆਂ ਨੇ। ਕਿਉਂਕਿ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ, ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ, ਇਹ ਜਦੋਂ ਇਹ ਤੀਸਰੀ ਬਿਲਡਿੰਗ ਮੈਂ ਆਪਣੀ ਸੁਰਤ ਵਿੱਚ ਨਵੀਂ ਬਣੀ ਦੇਖੀ ਹੈ ਜੀ। ਇਹ ਜਦੋਂ ਹੁਣ ਇਹਦੀ ਖੁਦਾਈ ਹੋ ਰਹੀ ਸੀ, ਇਹ ਪਿਛਲਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸਟਰਕਚਰ ਇੱਕ, ਇਹ ਵਿੱਚੋਂ ਮਿਲਿਆ ਸੀ ਜੀ। ਉਹ ਫਿਰ ਸੰਗਤਾਂ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ, ਕਿ ਇਹਨੂੰ ਆਪਾਂ ਸੰਭਾਲਿਆ ਜਾਵੇ ਕਿ ਰਹਿੰਦੀ ਦੁਨੀਆ ਤੱਕ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਉਹ ਦੇਖ ਸਕਣ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਘਰ ਸੀ, ਉਹਦੀ ਇਹ ਬੇਸਿਕ ਸਟਰਕਚਰ ਇਹ ਸੀ। ਨਵੀਆਂ ਬਿਲਡਿੰਗਾਂ ਤੇ ਪੂਰੇ ਵਰਲਡ 'ਚ ਸੁਲਤਾਨਪੁਰ ਲੋਧੀ ਕੀ ਹਰ ਜਗ੍ਹਾ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣ ਚੁੱਕੇ ਨੇ, ਲੇਕਿਨ ਜਿਹੜੀਆਂ ਇਹ ਚੀਜ਼ਾਂ ਦੀ ਸੰਭਾਲ ਇਹ ਸੁਲਤਾਨਪੁਰ ਲੋਧੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਕੀਤੀ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਸਲੀ ਘਰ ਸੀ, ਜਿੱਥੇ ਉਹਨਾਂ ਦੇ ਦੋ ਸੁਪੁੱਤਰਾਂ ਦਾ ਜਨਮ ਹੋਇਆ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਦਾ। ਮੈਂ ਆਪ ਜੀ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਪੂਰੇ ਗੁਰੂ ਨਾਨਕ ਨਾਮ ਲੇਵਾ ਕਿ ਤੁਸੀਂ ਵੱਧ ਤੋਂ ਵੱਧ ਸੰਗਤਾਂ ਪਰਿਵਾਰਾਂ ਸਮੇਤ ਇਸ ਸਥਾਨ ਤੇ ਦਰਸ਼ਨ ਕਰਨ ਆਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।